ਜਿਵੇਂ ਕਿ ਚੁਣਾਵੀ ਦੌਰ ਸ਼ੁਰੂ ਹੋ ਚੁੱਕਿਆ ਔਰ ਇੱਕੀ ਤਰੀਕ ਨੂੰ ਜਿਹੜਾ ਇਲੈਕਸ਼ਨ ਜਿਹੜੇ ਹੋਣੇ ਨੇ, ਤੇ ਉਸ ਨੂੰ ਲੈ ਕੇ ਹਰ ਪਾਰਟੀ ਜਿਹੜੀ ਆ ਡੋਰ ਟੂ ਡੋਰ ਕਰ ਰਹੀ ਹੈ। ਉੱਥੇ ਹੀ ਵਾਰਡ ਨੰਬਰ ਪੈਂਹਠ ਤੋਂ ਜਿਹੜੇ ਆ ਪ੍ਰਵੀਨ ਵਸਨ ਅ, ਜਿਹੜੇ ਅੱਜ ਕਰ ਰਹੇ ਨੇ, ਡੋਰ ਟੂ ਡੋਰ ਕਰ ਰਹੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਦੇ ਹਸਬੈਂਡ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਜਿਹੜਾ ਡੋਰ ਟੂ ਡੋਰ ਅੱਜ ਕੀਤਾ ਗਿਆ, ਕਿਵੇਂ ਦਾ ਤੁਹਾਨੂੰ ਹੁੰਗਾਰਾ ਮਿਲਿਆ?
ਜੈ ਬਾਲਮੀਕੀ ਜੀ ਦੀ, ਹਰ ਹਰ ਮਹਾ ਬਾਲਮੀਕੀ ਜੀ ਦੀ। ਵਾਰਡ ਨੰਬਰ ਪੈਂਹਠ ਤੋਂ ਮੇਰੀ ਵਾਈਫ ਪ੍ਰਵੀਨ ਵਾਸਨ ਖੜੀ ਹੋਈ ਹੈ ਕਾਂਗਰਸ ਪਾਰਟੀ ਤੋਂ, ਪੰਜੇ ਦੇ ਨਿਸ਼ਾਨ ਤੋਂ।
ਜੀ।
ਅੱਜ ਮੈਂ ਇੱਧਰ ਅ, ਅਲੀ ਮਹੱਲੇ ਪੁਲੀ ਤੇ ਆਇਆ ਔਰ ਡੋਰ ਟੂ ਡੋਰ ਕੀਤਾ ਹੈ।
ਜੀ।
ਔਰ ਡੋਰ ਟੂ ਡੋਰ ਜਿਹੜਾ ਹੈ, ਉਹ ਮੈਨੂੰ ਐਸ ਕੇ ਮੇਰੇ ਪੁੱਤਰ ਨੇ ਕਰਵਾਇਆ ਹੈ, ਨਾਲ ਜੋਲੀ ਪੁੱਤਰ ਨੇ ਕਰਵਾਇਆ ਮੇਰਾ।
ਜੀ।
ਔਰ ਬਹੁਤ ਹੀ ਵਧੀਆ ਹੁਲਾਰਾ ਮਿਲਿਆ ਹੈ।
ਜੀ।
ਇੰਨਾ ਕੁ ਵੱਡਾ ਹੁਲਾਰਾ ਮਿਲਿਆ ਹੈ ਕਿ ਜਿੱਦਾਂ ਕਿ ਮੈਂ ਤੁਹਾਨੂੰ ਆਪਣੇ ਲਫ਼ਜ਼ਾਂ ਨਾਲ ਬਿਆਨ ਨਹੀਂ ਕਰ ਸਕਦਾ।
ਲੋਕਾਂ ਨੇ ਤੁਹਾਨੂੰ ਸਮੱਸਿਆ ਵੀ ਦੱਸੀ ਹੈ, ਕੀ ਕਿਹੜੀ ਸਮੱਸਿਆ ਜਿਹੜੀ ਹੈ ਲੋਕਾਂ ਦੀ ਦੇਖਣ ਨੂੰ ਮਿਲੀ ਹੈ?
ਦੇਖੋ ਜੀ, ਇੱਥੇ ਮੈਂ ਜੋ ਸਮੱਸਿਆ ਮੈਂ ਦੇਖੀ ਹੈ, ਉਹ ਇੱਕ ਤਾਂ ਸੀਵਰੇਜ ਬਲੋਕ ਬਹੁਤ ਹੈਗੇ ਨੇ ਜੋ ਮੈਂ ਦੇਖਿਆ ਹੈ।
ਜੀ। ਜੀ।
ਉਸ ਤੋਂ ਬਾਅਦ ਲਾਈਟ ਦੀ ਬੜੀ ਕਮੀ ਹੈ, ਜਿਹੜੀ ਕਿ ਕਾਰਪੋਰੇਸ਼ਨ ਦਾ ਹੀ ਕੰਮ ਹੈ।
ਜੀ। ਜੀ।
ਔਰ ਸੀਵਰੇਜ ਦੀ ਸਮੱਸਿਆ ਔਰ ਲਾਈਟ ਦੀ ਸਮੱਸਿਆ, ਇਹ ਅਸੀਂ ਪੂ- ਦੂਰ ਕਰਕੇ ਦੇਵਾਂਗੇ ਇਹਨਾਂ ਨੂੰ ਪਹਿਲ ਦੇ ਤੌਰ ਤੇ।
ਜੀ। ਜਿਹੜੇ ਤੁਹਾਡੇ ਇਸ ਟਾਈਮ ਵਿਪਕਸ਼ 'ਚ ਖੜੇ ਨੇ, ਅ, ਜਗਦੀਸ਼ ਰਾਜਾ ਜੀ ਦੀ ਅ, ਪਤਨੀ ਅਨੀਤਾ ਰਾਜਾ ਜੀ, ਜੋ ਪਹਿਲੇ ਇੱਥੋਂ ਕੌਂਸਲਰ ਵੀ ਰਹੇ ਨੇ, ਕਾਫੀ ਸਮੇਂ ਰਹੇ ਨੇ, ਕਾਂਗਰਸ 'ਚ ਰਹੇ ਨੇ, ਮੇਅਰ ਰਹੇ ਨੇ, ਪਰ ਉਹਨਾਂ ਨੇ ਕੋਈ ਕੰਮ ਕੀਤੇ ਨਜ਼ਰ ਤਾਂ ਨਹੀਂ ਆ ਰਹੇ। ਕੀ ਲੱਗਦਾ ਕਿ ਇਹਦਾ ਤੁਹਾਨੂੰ ਫਰਕ ਨਹੀਂ ਦੇਖਣ ਨੂੰ ਮਿਲੇਗਾ ਇਸ ਚੀਜ਼ ਦਾ?
ਦੇਖੋ, ਮੈਨੂੰ ਲੱਗਦਾ ਕਿ ਉਹ ਤੀਹ ਤੀਹ ਸਾਲ ਤੋਂ ਜਿੱਦੇ ਆ ਰਹੇ ਨੇ।
ਜੀ।
ਪੰਜ ਸਾਲ ਉਹਨਾਂ ਦੇ ਪਤੀ ਮੇਅਰ ਵੀ ਰਹੇ ਨੇ।
ਜੀ।
ਔਰ ਮੈਨੂੰ ਨਹੀਂ ਲੱਗਦਾ ਕਿ ਉਹ ਇੱਕ ਵਾਰੀ ਵੀ ਇੱਧਰ ਆਏ ਹੋਣਗੇ, ਜੋ ਮੈਂ ਦੇਖਿਆ, ਮੈਂ ਜੋ ਨਜ਼ਰ ਮੈਨੂੰ ਆਇਆ ਔਰ ਆਏ ਕਦੀ ਵੀ ਨਹੀਂ ਆਏ ਉਹ। ਔਰ ਉਹਦਾ ਮੈਨੂੰ ਫਤਵਾ ਇਹ ਜਿਹੜਾ ਮਿਲ ਰਿਹਾ ਹੈ ਕਿ ਮੈਂ ਕੌਂਸਲਰ, ਮੇਰੀ ਵਾਈਫ ਕੌਂਸਲਰ ਬਣ ਕੇ ਜਾਵੇ ਕਾਰਪੋਰੇਸ਼ਨ 'ਚ ਔਰ ਇੱਥੇ ਦੇ ਮਸਲੇ ਜਿਹੜੇ ਨੇ ਸੀਵਰੇਜ ਦੇ ਔਰ ਲਾਈਟਾਂ ਦੇ, ਪਹਿਲ ਦੇ ਆਧਾਰ ਤੇ ਕਰੇ, ਗਲੀਆਂ ਸਾਫ਼ ਹੋਣ, ਉਹਦੇ ਮੈਂ ਮਸਲੇ ਪੂਰੇ ਕਰਾ ਕੇ ਦੇਵਾਂਗਾ।
ਜੀ। ਜੀ। ਜੀ।
ਇੱਦਾਂ ਇੱਦਾਂ ਘੁਮਾਓ, ਫੇਸ ਘੁਮਾਓ ਨਾ ਇੱਦਾਂ, ਹਾਂ, ਫੋਟੋ ਨਾ ਕਰਾਓ। ਆਓ ਚਾਚੀ ਨਾਲ ਆਓ।
ਭਾਬੀ ਜੀ ਮੇਰੇ ਆ, ਇਹ ਪੱਕੀਆਂ ਵੋਟਾਂ ਵਾ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਸਲ ਸਾਹਿਬ ਜਿੰਦਾਬਾਦ, ਵਾਸਲ ਸਾਹਿਬ।
ਇਹ ਸਨ ਸਾਡੇ ਨਾਲ ਕਾਂਗਰਸੀ ਉਮੀਦਵਾਰ ਵਾਰਡ ਨੰਬਰ ਪੈਂਹਠ ਦੇ ਪ੍ਰਵੀਨ ਜਿਹੜੇ ਵਸਨ ਲੇ- ਮਹਿਲਾ ਖੜੇ ਨੇ, ਉਹਨਾਂ ਦੇ ਹਸਬੈਂਡ, ਜਿਨ੍ਹਾਂ ਨੇ ਦੱਸਿਆ ਕਿ ਅ, ਜਿਹੜੇ ਲੋਕਾਂ ਦੇ ਕੰਮ ਜਿਹੜੇ ਆ ਇਸ ਏਰੀਆ ਦੇ ਵਿੱਚ ਨਹੀਂ ਹੋ ਪਾਏ, ਉਸ ਨੂੰ ਅਸੀਂ ਪਹਿਲ ਦੇ ਆਧਾਰ ਤੇ ਅ, ਜਿੱਤਣ ਤੋਂ ਬਾਅਦ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.